ਕੀ ਹਾਲ ਕੀਤਾ ਇਹਦਾ? ਇਹਦੇ ਪੈਸੇ ਖਾ ਕੇ ਬੈਠੀ ਆ।
ਇਹਨੂੰ ਕੁਛ ਨਾ ਕਹਿ, ਸਾਰੀ ਸ਼ਰਾਰਤ ਮੇਰੀ ਸੀ। ਜੋ ਕਹਿਣਾ ਮੈਨੂੰ ਕਹਿ।
ਤੂੰ ਮੈਨੂੰ ਵਕੀਲ ਕਹਿਣਾ ਹੈ? ਹੁਣ ਤੂੰ ਆਪ ਵਿੱਚ ਕਿਉਂ ਆ ਗਿਆ ਇਹਦਾ ਵਕੀਲ ਬਣ ਕੇ? ਤੂੰ ਇਹਦੇ ਲਈ ਇੰਨਾ ਕਰ ਕਿਉਂ ਰਿਹਾ ਹੈ? ਕੌਣ ਹੈ? ਪੈਸਿਆਂ ਦਾ ਪੀਰ ਆ ਤੂੰ ਤੇ ਪੈਸਿਆਂ ਦੀ ਬੇਈਮਾਨ ਹੈ। ਆਖਿਰ ਚੋਰ ਚੋਰ ਰਲ ਹੀ ਗਏ ਨਾ। ਕਰੋ ਪੰਜਾਬ ਦਾ ਨਾਮ ਖਰਾਬ। ਤੂੰ ਬੋਲਦਾ ਕਿਉਂ ਨਹੀਂ? ਕੌਣ ਆਏ? ਕੌਣ ਆ?
ਮੈਂ ਆ ਇਹ।
ਕੀ?
ਮੈਂ ਆ ਇਹ। ਅਸੀਂ ਛੋਟੇ ਘਰਾਂ ਦੇ ਹਾਲਾਤਾਂ ਦੇ ਦੱਬੇ ਸਤਾਏ ਨੌਜਵਾਨ, ਸਾਡੇ ਵੀ ਸੁਪਨੇ ਆ, ਅਸੀਂ ਵੀ ਗਰੋ ਕਰਨਾ ਚਾਹੁੰਦੇ ਆ। ਬਾਪੂ ਮੇਰਾ ਚੰਡੋਲ ਚਲਾਉਂਦਾ ਚਲਾਉਂਦਾ ਮਰਿਆ ਉੱਤੋਂ ਡਿੱਗ ਕੇ। ਉਹਦਾ ਉਹ ਕੰਮ ਨਹੀਂ ਸੀ, ਪਰ ਹੋਰ ਕੋਈ ਕੰਮ ਮਿਲਿਆ ਹੀ ਨਹੀਂ ਉਹਨੂੰ। ਸਾਡੇ ਘਰੇ ਲੱਕੜਾਂ ਵੀ ਹੈ ਨਹੀਂ ਸੀ ਉਹਨੂੰ ਬਾਲਣ ਦੇ ਲਈ, ਨਾ ਹੀ ਪਿੰਡ ਚੋਂ ਕਿਸੇ ਨੇ ਦਿੱਤੀਆਂ। ਜ਼ਿਮੀਂਦਾਰ ਸਾਰਾ ਸਿਆਲ ਧੂਣੀ ਬਾਲਦੇ ਆ ਪੂਜਾ ਜੀ, ਪਰ ਗਰੀਬਾਂ ਦੀਆਂ ਲਾਸ਼ਾਂ ਨੂੰ ਲੱਕੜਾਂ ਨਸੀਬ ਨਹੀਂ ਹੁੰਦੀਆਂ। ਇਹ ਤਾਂ ਨਹੀਂ ਸੀ ਮੇਰਾ ਪੰਜਾਬ। ਕਿੱਥੇ ਗਿਆ ਬਾਬੇ ਨਾਨਕ ਦਾ ਵੰਡ ਕੇ ਛਕਣ ਵਾਲਾ ਪੰਜਾਬ? ਲਾਲੇ ਦੀ ਤਾਂ ਆਪਣੀ ਮਾਂ ਦੇ ਕੰਗਣ ਗਿਰਵੀ ਪਏ ਆ। ਕਿਉਂ ਨਾ ਕਰੂੰਗਾ ਮੈਂ ਪੈਸਾ ਪੈਸਾ? ਮਾਂ ਦੀਆਂ ਬਾਲੀਆਂ ਰੱਖ ਕੇ ਮੈਂ ਲੱਕੜਾਂ ਲਈਆਂ ਸੀ ਮੁੱਲ। ਆਪਣੇ ਮੰਜੇ ਤੋੜ ਤੋੜ ਕੇ ਬਾਪੂ ਬਾਲਿਆ। ਡੂਢ ਦਿਨ ਪਿਆ ਰਿਹਾ ਵਿਹੜੇ 'ਚ। ਛੋਟਾ ਸੀ ਮੈਂ ਉਦੋਂ। ਲੱਕੜਾਂ ਐਸੀਆਂ ਫਸੀਆਂ ਬੇਬੇ ਦੇ ਦਿਮਾਗ 'ਚ, ਠੀਕ ਨਹੀਂ ਆ ਉਹ। ਹਰ ਚੀਜ਼ ਲੱਕੜ ਦੀ ਚਾਹੀਦੀ ਉਹਨੂੰ। ਬਾਹਾਂ 'ਚ ਚੂੜੀਆਂ ਲੱਕੜ ਦੀਆਂ ਪਾਉਂਦੀ ਹੈ, ਪੈਰਾਂ 'ਚ ਚੱਪਲਾਂ ਲੱਕੜ ਦੀਆਂ ਪਾਉਂਦੀ ਹੈ। ਬਿਸਤਰਾ ਮਸੀਂ ਵਿਛਾਉਂਦੇ ਆ, ਲੱਕੜ ਦੇ ਮੰਜੇ ਤੇ ਪੈਂਦੀ ਹੈ। ਪਿਆਰ ਪੂਰ ਨਹੀਂ ਕਰ ਸਕਦਾ ਮੈਂ ਜ਼ਿੰਦਗੀ 'ਚ ਪੂਜਾ ਜੀ। ਮੇਰੀ ਜ਼ਿੰਦਗੀ ਦਾ ਮਕਸਦ ਸਿਰਫ ਪੈਸਾ ਹੈ। ਐਮਏ ਕਰੀ ਬੈਠਾ, ਨਹੀਂ ਮਿਲੀ ਨੌਕਰੀ। ਰਿਸ਼ਵਤ ਦੇਣ ਨੂੰ ਪੈਸੇ ਹੈ ਨਹੀਂ ਸੀ, ਬਾਹਰ ਆਉਣ ਨੂੰ ਪੈਸੇ ਹੈ ਨਹੀਂ ਸੀ। ਮੈਂ ਤੇ ਇਹ ਇੱਕੋ ਜਿਹੇ ਆ। ਕੀਤਾ ਇਹਨੇ ਧੋਖਾ, ਮੰਨਦੀ ਆ ਇਹ, ਪਰ ਇਹ ਮੋੜੂਗੀ ਪੈਸੇ। ਕੁੱਤੀ ਕੰਜਰੀ 100 ਖੱਚ ਬੋਲਦੇ ਆ ਜੇ ਇੱਕ ਕੁੜੀ ਲੁੱਟ ਲਵੇ ਤਾਂ। ਤੇ ਸਾਡਾ ਕਿਹੜਾ ਵਿਆਹ ਜਿਹਦੇ 'ਚ ਅਸੀਂ ਕੁੜੀਆਂ ਨੂੰ ਨਹੀਂ ਲੁੱਟਦੇ? ਨਲਾਇਕ ਤੋਂ ਨਲਾਇਕ, ਨਸ਼ੇੜੀ ਤੋਂ ਨਸ਼ੇੜੀ ਮੁੰਡੇ ਨੂੰ ਦਾਜ ਚਾਹੀਦਾ, ਹਨਾ? ਹੋਇਆ ਕਦੇ ਕੋਈ ਇਹਨਾਂ ਕੁੜੀਆਂ ਲਈ ਇਕੱਠਾ? ਇੱਕ ਕੁੜੀ ਨੇ ਲੁੱਟ ਲਿਆ ਤਾਂ ਰੱਬ ਥੱਲੇ ਲਾਹੁਣ ਤੱਕ ਜਾਂਦੇ ਆ। ਲੈ ਪੁਲਿਸ ਵਾਲਿਆਂ ਦੀ ਸੁਣ ਲੈ, ਮਾਮਾ ਕਹਿੰਦੇ ਸਾਨੂੰ। ਪਿਓ ਦੇ ਸਾਲੇ ਨਹੀਂ, ਅਸੀਂ ਮਾਂ ਦੇ ਭਰਾ ਆ। ਭਰੋਸਾ ਕਰਕੇ ਰੱਖਿਆ ਸੀ ਨਾਮ, ਅੱਜ ਛੇੜ ਬਣਾ ਕੇ ਰੱਖਤੀ। ਚੰਡੀਗੜ੍ਹ ਫਾਈਲ ਲੈ ਕੇ ਜਾਣੀ ਪੈ ਜਾਵੇ ਨਾ, 2500 2000 ਤੋਂ ਘੱਟ ਜਾਨ ਨਹੀਂ ਛੁੱਟਦੀ ਸਿਪਾਹੀ ਦੀ ਪੂਜਾ ਜੀ। ਤੇ ਸਰਕਾਰ ਕੀ ਦਿੰਦੀ ਸਾਨੂੰ? ਬੱਸ ਦਾ ਕਿਰਾਇਆ ਤੇ 27 ਰੁਪਏ ਟੈਂਪੂ ਦੇ। ਕੋਈ ਮੰਤਰੀ ਸ਼ੰਤਰੀ ਆ ਜਾਵੇ ਸਾਡੇ ਏਰੀਆ 'ਚ ਤਾਂ ਬੋਟਲ ਚਿਕਨ ਸਾਡੇ ਤੋਂ ਭਾਲਦਾ। ਕੋਈ ਚਿੱਟੇ ਵਾਲਾ ਫੜ ਲਈਏ ਤਾਂ ਪੱਲਿਓਂ ਲਿਆ ਕੇ ਪਿਲਾਉਣਾ ਪੈਂਦਾ ਕਿ ਕਿਤੇ ਮਰ ਨਾ ਜਾਵੇ ਕਸਟਡੀ 'ਚ, ਕਿਉਂਕਿ ਖਬਰ ਕੀ ਬਣਨੀ ਹੈ, ਪੁਲਿਸ ਵਾਲਿਆਂ ਨੇ ਕੁੱਟ-ਕੁੱਟ ਕੇ ਮਾਰਤਾ। ਨੌਕਰੀ ਸਾਡੀ ਲੱਗੀ ਰਵੇ, ਮਹੀਨਾ ਬੰਨ੍ਹਿਆ ਹੋਇਆ। ਲੋਹੜੀ ਦੀਵਾਲੀ ਸਾਡੀ ਸੜਕਾਂ ਤੇ ਨਿਕਲਦੀ ਹੈ। ਯਾਰ, ਰਿਸ਼ਵਤ ਨਹੀਂ ਲਊਗਾ ਤਾਂ ਕੀ ਕਰੂਗਾ ਪੁਲਿਸ ਵਾਲਾ?
ਕਿਹੜਾ ਮਹਿਕਮਾ ਸੀ ਜਿਹ 'ਚ ਯਾਰ ਪੰਜਾਬੀ ਅਫਸਰ ਨਹੀਂ ਸੀ ਹੁੰਦੇ? ਅੱਜ 12 ਕਰਕੇ ਅਸੀਂ ਬਸ ਨਿਕਲ ਜਾਂਦੇ ਦਿਹਾੜੀਆਂ ਕਰਨ। ਨਿਆਣੇ ਨਿਆਣੇ ਦੇ ਹੱਥ ਮੋਬਾਈਲ ਫੜਾਇਆ ਹੋਇਆ ਕਿ ਹੋਰ ਪਾਸੇ ਧਿਆਨ ਨਾ ਚਲ ਜਾਵੇ। ਮਿਸਗਾਈਡਡ ਆ ਜੀ ਅਸੀਂ, ਸਾਨੂੰ ਕੁਝ ਨਹੀਂ ਪਤਾ ਲੱਗ ਰਿਹਾ। ਕਮਾਈਆਂ ਕਰ ਲਈਆਂ ਅਸੀਂ, ਪੂਰੀ ਦੁਨੀਆ 'ਚ ਖਿੰਡ ਗਏ, ਪਰ ਸਾਡੇ ਘਰੇ ਰੋਟੀ ਕਮਾਉਣ ਆਏ ਭਈਏ ਕੁੱਟੀ ਜਾਂਦੇ ਅਸੀਂ। ਯਾਰ ਆਹ ਦੀਨ ਇਮਾਨ ਆ ਸਾਡਾ। ਨਫ਼ਰਤ ਫੈਲਾਉਂਦੇ ਅਸੀਂ ਨੈੱਟ ਤੇ। ਇੱਕ ਦਿਨ ਨੈੱਟ ਬੰਦ ਹੋ ਜਾਵੇ ਨਾ, ਪੰਜਾਬ ਦਾ ਰੌਲਾ ਪੈ ਜਾਂਦਾ ਵੀ ਨੈੱਟ ਬੰਦ ਹੋ ਗਿਆ। ਮੈਂ ਕਹਿੰਦਾ ਜੀ ਰਵੇ ਨੈੱਟ ਬੰਦ, ਬਚ ਜਾਂਗੇ ਅਸੀਂ। ਫਰਸਟ੍ਰੇਸ਼ਨ ਅਸੀਂ ਕਲਾਕਾਰਾਂ ਤੇ ਕੱਢਦੇ ਹਾਂ। ਜਿਹੜੇ ਕਲਾਕਾਰ ਨੇ ਸਾਰੀ ਉਮਰ ਆਪਣੀ ਮਾਂ ਬੋਲੀ ਨੂੰ ਦੇ ਦਿੱਤੀ, ਉਹ ਤੋਂ ਪੰਜਾਬੀ ਹੋਣ ਦਾ ਸਬੂਤ ਮੰਗੀ ਜਾਂਦੇ ਆ। ਸਭ ਤੋਂ ਵੱਧ ਅਸੀਂ ਆਪਣੇ ਦੇਸ਼ ਲਈ ਕੁਰਬਾਨੀਆਂ ਕੀਤੀਆਂ ਤੇ ਸਾਥੋਂ ਦੇਸ਼ ਭਗਤ ਹੋਣ ਦਾ ਸਬੂਤ ਮੰਗੀ ਜਾਂਦੇ ਆ। ਥੱਕ ਗਏ ਆ ਜੀ ਅਸੀਂ। ਫਿਰ ਜਿਹਦਾ ਦਾਅ ਲੱਗਦਾ ਨਾ, ਉੱਥੋਂ ਨਿਕਲਣ ਨੂੰ ਕਰਦਾ ਜੀ। ਸਾਨੂੰ ਨਹੀਂ ਕੁਝ ਪਤਾ ਲੱਗ ਰਿਹਾ ਕੀ ਸਹੀ ਹੈ, ਕੀ ਗਲਤ ਹੈ। ਹੁਣ ਤਾਂ ਕੋਈ ਮਹਾਰਾਜਾ ਰਣਜੀਤ ਸਿੰਘ ਵਾਂਗੂ ਸਾਨੂੰ ਕਾਇਦੇ ਵੰਡ ਕੇ ਸਹੀ ਰਾਹ ਪਾ ਦੇਵੇ ਤਾਂ ਪਾ ਦੇਵੇ ਪੂਜਾ ਜੀ, ਨਹੀਂ ਤਾਂ ਨਹੀਂ ਬਚਦੇ। ਮੈਂ ਆ ਯਾਰ ਇਹ। ਚੱਲ ਆ ਯਾਰ, ਕੰਮ ਕਰੀਏ।
ਆਮ ਸੌਰੀ, ਮੈਂ ਤੈਨੂੰ ਗਲਤ ਸਮਝਿਆ। ਇਹਨੂੰ ਖੁਸ਼ ਰੱਖੀਂ, ਛੱਡੀਂ ਨਾ ਕਦੇ। ਗਲਤ ਉਂਗਲੀ 'ਚ ਪੈ ਗਈ ਸੀ।